ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਰਿਸ਼ਤੇ ਵਿੱਚ ਕੀ ਲੱਗਦੇ ਸਨ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀਆਂ ਦੇ ਰਿਸ਼ਤੇ ਵਿੱਚ ਕੀ ਲੱਗਦੇ ਸੀ?
ਦਾਦਾ ਜੀ।
ਨੰਬਰ ਦੋ ਤਕਦੀਰ ਕੌਰ।
ਸਿੱਖ ਧਰਮ ਦੇ ਸੰਸਥਾਪਕ ਕੌਣ ਹਨ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਬੱਚੇ ਦਾ ਉੱਤਰ ਆ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ।
ਨੰਬਰ ਚਾਰ ਗੁਰਸੀਰਤ ਕੌਰ।
ਚਾਰ ਨੰਬਰ, ਕਿਸ ਸੂਰਮੇ ਦੇ ਮੂੰਹ ਵਿੱਚ ਉਸਦੇ ਪੁੱਤਰ ਦਾ ਹੀ ਕਲੇਜਾ ਕੱਢ ਕੇ ਪਾਇਆ ਗਿਆ, ਜੰਬੂਰਾਂ ਨਾਲ ਮਾਸ ਨੋਚ ਨੋਚ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦਾ ਨਾਮ ਦੱਸੋ। ਉਹ ਕਿਹੜੇ ਸਿੱਖ ਸੀ ਗੁਰੂ ਗੋਬਿੰਦ ਸਿੰਘ ਜੀਆਂ ਦੇ? ਕਲੇਜੇ ਦਾ ਮਤਲਬ ਦਿਲ। ਉਹ ਸਿੱਖ ਦੇ ਆਪਣੇ ਛੋਟੇ ਬੱਚੇ ਦਾ ਦਿਲ ਕੱਢ ਕੇ ਮੂੰਹ 'ਚ ਪਾਇਆ ਸੀ। ਅਗਲਾ ਬੱਚਾ ਰੋਲ ਨੰਬਰ ਸੱਤ ਆ, ਬੱਚੇ ਦਾ ਨਾਮ ਕਮਲਪ੍ਰੀਤ ਕੌਰ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਬਵੰਜਾ ਹੁਕਮ ਕਿੱਥੇ ਕੀਤੇ ਸਨ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਬਵੰਜਾ ਹੁਕਮ ਕਿੱਥੇ ਕੀਤੇ ਸਨ?
ਹਜੂਰ ਸਾਹਿਬ ਨੰਦੇੜ।
ਹਜੂਰ ਸਾਹਿਬ ਨੰਦੇੜ। ਅਗਲਾ ਬੱਚਾ।
ਜਸਪ੍ਰੀਤ ਕੌਰ, ਅੱਠ ਨੰਬਰ।
ਰੋਲ ਨੰਬਰ ਅੱਠ ਜਸਪ੍ਰੀਤ ਕੌਰ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਕਿੱਥੇ ਹੋਇਆ?
ਪਟਨਾ ਸਾਹਿਬ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪਟਨਾ ਸਾਹਿਬ, ਜਿਹੜਾ ਬਿਹਾਰ ਰਾਜ ਦੇ ਵਿੱਚ ਆ, ਉੱਥੇ ਹੋਇਆ।
ਨੰਬਰ ਨੌਂ ਕਰਨਵੀਰ ਸਿੰਘ।
ਰੋਲ ਨੰਬਰ ਨੌਂ ਕਰਨਵੀਰ ਸਿੰਘ। ਸ਼੍ਰੀ ਗੁਰੂ ਅਮਰਦਾਸ ਜੀ ਨੇ ਸਭ ਤੋਂ ਪਹਿਲਾਂ ਬਾਣੀ ਕਿਸ ਬੀਬੀ ਤੋਂ ਸੁਣੀ ਸੀ?
ਬੀਬੀ ਅਮਰੋ ਜੀ ਪਾਸੋਂ।
ਸ਼੍ਰੀ ਗੁਰੂ ਅਮਰਦਾਸ ਜੀ ਨੇ ਸਭ ਤੋਂ ਪਹਿਲਾਂ ਬਾਣੀ ਬੀਬੀ ਅਮਰੋ ਜੀ ਪਾਸੋਂ ਸੁਣੀ ਸੀ।
ਅਰਸ਼ਦੀਪ ਸਿੰਘ, ਦਸ ਨੰਬਰ।
ਰੋਲ ਨੰਬਰ ਦਸ, ਬੱਚੇ ਦਾ ਨਾਮ ਹੈ ਜੀ ਅਰਸ਼ਦੀਪ ਸਿੰਘ। ਬੀਬੀ ਭਾਨੀ ਜੀ ਗੁਰੂ ਰਾਮਦਾਸ ਜੀ ਦੇ ਕੀ ਲੱਗਦੇ ਸਨ?
ਘਰਵਾਲੀ।
ਦੁਬਾਰਾ ਬੋਲੋ।
ਘਰਵਾਲੀ।
ਬੱਚੇ ਨੇ ਬੋਲਿਆ ਘਰ ਵਾਲੀ, ਮਤਲਬ ਪਤਨੀ, ਸੁਪਤਨੀ, ਧਰਮ ਪਤਨੀ। ਅਗਲਾ ਬੱਚਾ।
ਇੱਕੀ ਨੰਬਰ ਅਰਸ਼ਦੀਪ ਕੌਰ।
ਰੋਲ ਨੰਬਰ ਇੱਕੀ ਅਰਸ਼ਦੀਪ ਕੌਰ। ਸ਼੍ਰੀ ਗੁਰੂ ਰਾਮਦਾਸ ਜੀ ਨੇ ਕਿਹੜਾ ਨਗਰ ਵਸਾਇਆ?
ਲਾਹੌਰ।
ਕੀ ਬੋਲਿਆ?
ਲਾਹੌਰ।
ਲਾਹੌਰ।
ਨੰਬਰ ਅਵਲੀਨ ਕੌਰ।
ਰੋਲ ਨੰਬਰ ਚੌਵੀ ਅਵਲੀਨ ਕੌਰ ਬੱਚਾ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਕਿੱਥੇ ਹੋਇਆ? ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਜਾਂ ਅਵਤਾਰ ਕਿੱਥੇ ਹੋਇਆ?
ਕੀਰਤਪੁਰ ਸਾਹਿਬ।
ਦੁਬਾਰਾ ਬੋਲੋ।
ਕੀਰਤਪੁਰ।
ਬੱਚੇ ਨੇ ਬੋਲਿਆ ਕੀਰਤਪੁਰ ਸਾਹਿਬ।
ਜਪਦੀਪ ਕੌਰ, ਪੱਚੀ ਨੰਬਰ।
ਰੋਲ ਨੰਬਰ ਪੱਚੀ ਜਪਦੀਪ ਕੌਰ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਨਾਨਕੇ ਪਿੰਡ ਦਾ ਨਾਮ ਦੱਸੋ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨਾਨਕਾ ਪਿੰਡ।
ਗੁਰੂ ਕੀ ਬਟਾਲੀ।
ਉੱਚੀ ਬੋਲੋ। ਉੱਚੀ ਬੋਲੋ।
ਗੁਰੂ ਕੀ ਬਟਾਲੀ।
ਗੁਰੂ ਕੀ ਬਟਾਲੀ।